ਦੇਖੋ, ਕੱਲ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ, ਅੱਜ ਮਾਰਨਿੰਗ ਇਨਫੋਰਮੇਸ਼ਨ ਆਈ ਸੀ ਵੀ ਹਾਂ ਵੀ ਇੱਕ ਢਾਬੇ ਦੇ ਉੱਪਰ ਜਿਹੜੇ ਸੀਗੇ ਦੋ ਪਾਰਟੀਆਂ ਦੇ ਵਿੱਚ ਕਾਫੀ ਸੀਰੀਅਸ ਝਗੜਾ ਹੋਇਆ ਹੈ, ਜਿਹਦੇ ਤੁਰੰਤ ਕਾਰਵਾਈ ਕਰਦੇ ਹੋਏ ਲਾਲੜੂ ਪੁਲਿਸ ਨੇ, ਜਿਹੜੀ ਮੋਹਾਲੀ ਪੁਲਿਸ ਨੇ ਉੱਥੇ ਕਾਰਵਾਈ ਕਰਦੇ ਹੋਏ FIR number 24, FIR number 48, attempt to murder ਤੇ ਹੋਰ ਜਿਹੜੀਆਂ ਸੀਰੀਅਸ ਸੈਕਸ਼ਨਸ, ਕਾਫੀ ਜਿਹੜੀਆਂ ਸਖਤ ਸੈਕਸ਼ਨਸ ਉਹਨਾਂ ਦੇ ਵਿੱਚ ਪਰਚਾ ਦਰਜ ਕੀਤਾ ਹੈ। ਤੇ ਉਹਨਾਂ ਦੇ ਜਿਹੜੇ ਪੰਜ ਦੋਸ਼ੀਆਂ ਨੇ ਲਿਖਵਾਏ ਸੀ, ਜਿਹੜਾ ਮੇਨ ਦੋਸ਼ੀ ਸੀਗਾ ਕੁਲਵੀਰ ਸਿੰਘ, ਜਿਹਦੇ ਕਰਕੇ ਲੜਾਈ ਹੋਈ ਸੀ, ਜਿਹਦੇ ਨਾਲ ਬਹਿਸਬਾਜ਼ੀ ਹੋਈ ਸੀਗੀ ਢਾਬੇ ਵਾਲੇ ਮਾਲਕ ਦੀ, ਤੇ ਉਸ ਬੰਦੇ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਦੇ ਉੱਪਰ ਜਿਹੜੀ ਰੇਡ ਜਾਰੀ ਹੈ ਤੇ ਜਲਦ ਤੋਂ ਜਲਦ ਅਸੀਂ ਭਰੋਸਾ ਦਵਾਉਂਦੇ ਹਾਂ ਵੀ ਜਲਦ ਤੋਂ ਜਲਦ ਸਾਰੇ ਦੋਸ਼ੀ ਸਲਾਖਾਂ ਦੇ ਪਿੱਛੇ ਹੋਣਗੇ।
ਇਹ ਕੁਲਬੀਰ ਸਿੰਘ ਕਿੱਥੋਂ ਦਾ ਸਰ?
ਇਹ ਦੇਖੋ ਜੀ, ਸਾਰੇ ਇੱਥੇ ਲੋਕਲ ਰਹਿਣ ਵਾਲੇ ਨੇ। ਕੋਈ ਮਨੌਲੀ ਸੂਰਤ ਪਿੰਡ ਹੈ ਨਾਲ ਜਿਹੜਾ ਇੱਥੇ ਮਨੌਲੀ ਸੂਰਤ ਦਾ ਹੈ ਤੇ ਆਪਣੇ ਜਿਹੜਾ ਵਿਚਾਰਾ ਵਿਕਟਿਮ ਹੈ, ਜਿਹਦੇ ਸੱਟ ਲੱਗੀ ਹੈ, ਉਹ ਸਿੱਖ ਨਮਾਜ਼ ਦੇ ਪਿੰਡ ਦਾ ਜੀ। Thank you.
ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ ਹੈ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।